ਰਾਜਵਿੰਦਰ ਪੁੱਤ, ਇਹਨੂੰ ਵੀ ਕਿਸੇ ਵੇਲੇ ਰੱਖ ਲਿਆ ਕਰ ਕਿ ਇਹਨੂੰ ਵੇਖਦੀ ਰਹਿੰਦੀ ਆਂ, ਤੇਰੀਆਂ ਅੱਖਾਂ ਨਹੀਂ ਥੱਕਦੀਆਂ?
ਮੰਮੀ, ਆ ਹੁਣ ਹੀ ਤਾਂ ਫੋਨ ਫੜਿਆ ਵਾ ਤੇ ਤੁਸੀਂ ਮੇਰੇ ਦੁਆਲੇ ਹੋ ਵੀ ਗਏ ਆ। ਆ 2 ਮਿੰਟ ਵੇਖ ਲੈਣ ਦੋ ਹਾਂ।
ਕੀ ਵੇਖਦੀ ਰਹਿੰਦੀ ਇਹਦੇ ਵਿੱਚ, ਕੀ ਆਉਂਦਾ ਵਾ? ਮੈਨੂੰ ਵੀ ਦੱਸਿਆ ਕਰੋ ਕੁਛ।
ਤੁਸੀਂ ਮੰਮੀ ਕੀ ਵੇਖਣਾ ਵਾ, ਏਦਾਂ ਵੀਡੀਓ ਵੂਡੀਓ ਵੇਖਦੀ ਰਹਿੰਦੀ ਆ।
ਤੇ ਤੂੰ ਕੀ ਵੇਖਦੀ ਇਹਦੇ ਵਿੱਚ?
ਮੈਂ ਤਾਂ ਹੀ ਵੇਖਦੀ ਰਹਿੰਦੀ ਵੀਡੀਓ ਵੂਡੀਓ ਚ, ਸੂਟਾਂ ਦੀ ਕਟਾਈ ਵੇਖ ਲੈਂਦੀ ਆ, ਕੋਈ ਚੀਜ਼ ਦੇਖ ਲੈਂਦੀ ਆ, ਕੋਈ ਸਬਜ਼ੀ ਭਾਜੀ ਬਣਾਉਣੀ ਦੱਸਦੇ ਆ ਕੁਛ ਵੀ।
ਪੁੱਤ, ਜੇ ਸੂਟਾਂ ਦੀ ਕਟਾਈ ਵੇਖਦੀ ਤੇ ਸੂਟਾਂ ਦੀ ਕਟਾਈ ਕਰੀਦੀ ਵੀ ਹੁੰਦੀ ਵੇਖ ਕੇ। ਇਹ ਥੋੜੀ ਵੇਖ ਵੇਖ ਕੇ ਤੇ ਲੰਘਾਈ ਜਾਈਦੀਆਂ, ਉਂਗਲਾਂ ਫੇਰੀ ਜਾਈਦੀਆਂ ਤੇ ਲੰਘਾਈ ਜਾਣਾ ਕੋ। ਤੇ ਜੇ ਰਹੀ ਗੱਲ ਸਬਜ਼ੀ ਦੀ, ਤੇ ਸਬਜ਼ੀ ਵੀ ਬਣਾਇਆ ਕਰ, ਤੈਨੂੰ ਪਤਾ ਲੱਗੇ। ਉਹ ਵੇਖ ਕਿੰਨੀਆਂ ਗੱਲਾਂ ਕਰਦੀ, ਮੈਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ, ਕੋਈ ਕੰਮ ਨਹੀਂ ਆਉਂਦਾ। ਉਹਨੂੰ ਕਰਕੇ ਦੱਸੀਦਾ ਹੁੰਦਾ ਸਗੋਂ।
ਉਹ ਕੋਈ ਨਹੀਂ ਮੰਮੀ, ਮੈਂ ਜਦੋਂ ਸਿੱਖਣੀ ਆ ਨਾ ਤੇ ਭਾਬੀ ਕੋਲੋਂ ਮੈਂ ਸਾਰੀਆਂ ਚੀਜ਼ਾਂ ਸਿੱਖ ਲੈਣੀਆਂ ਵਾ।
ਸਿੱਖ ਲਈ ਭਾਬੀ ਕੋਲੋਂ, ਤੈਨੂੰ ਸਵਾਹ ਸਿਖਾਲਣੀ ਭਾਬੀ ਨੇ, ਜਿਹਦੇ ਸਿਰ ਤੇ ਛਾਲਾਂ ਮਾਰਦੀ ਵੇਖੀ ਹਾਂ। ਉਹਨੇ ਤੈਨੂੰ ਕੁਛ ਨਹੀਂ ਸਿਖਾਲਣਾ, ਤੂੰ ਬਹਿ ਜਾਣਾ, ਹੱਥ ਧਰੇ ਦਾ ਧਰੇ ਰਹਿ ਜਾਣਾ ਤੇਰਾ।
ਮੰਮੀ, ਜੇ ਸੌਣਾ ਵਾ ਨਾ ਤਾਂ ਘੜੀ ਚੁੱਪ ਕਰਕੇ ਸੌਂ ਜਾਓ ਹਾਂ। ਆਣ ਕੇ ਲੰਮੇ ਕੀ ਪੈ ਗਿਆ, ਮੈਨੂੰ ਵੀ ਸਤਾ ਹੀ ਛੱਡਿਆ ਵਾ। ਆ 2 ਮਿੰਟ ਵੇਖ ਲੈਣ ਦੋ ਫੋਨ, ਜੇ ਵੇਖਣ ਹੀ ਲੱਗ
ਹਾਂ, ਕਿੜਕਿੜ ਬੰਦ ਕਰ ਤੇ ਫੇਰ ਹੀ ਮੈਨੂੰ ਨੀਂਦ ਆਊਗੀ। ਤੂੰ ਤਾਂ ਲਾਗੇ ਮੇਰੇ ਡਈ ਆ ਕਿੜਕਿੜ ਕਰਨ, ਮੈਨੂੰ ਕਿੱਥੋਂ ਨੀਂਦ ਆਉਣੀ ਆ? ਬੰਦ ਕਰ ਤੇ ਤੂੰ ਵੀ ਘੜੀ ਲੰਮੇ ਪੈ ਜਾ।
ਉਹ ਮੰਮੀ, ਤੁਹਾਨੂੰ ਪਤਾ ਮੈਂ ਕਿੰਨਾ ਕੁ ਦੁਪਹਿਰੇ ਸੌਂਦੀ ਆ, ਨਾਲੇ ਮੈਨੂੰ ਨੀ ਦੁਪਹਿਰੇ ਨੀਂਦ ਨੂੰਦ ਆਉਂਦੀ। ਤੇ ਜੇ ਮੈਂ ਦੁਪਹਿਰੇ ਸੌਂ ਲੈਣਾ ਤੇ ਮੈਨੂੰ ਰਾਤ ਨੀ ਨੀਂਦ ਆਉਣੀ। ਤੇ ਜੇ ਤੁਸੀਂ ਸੌਣਾ ਵਾ ਨਾ ਤੇ ਜਾ ਕੇ ਦੂਜੇ ਕਮਰੇ 'ਚ ਲੰਮੇ ਪੈ ਲਓ ਹਾਂ ਘੜੀ।
ਆਹੋ, ਤੇਰਾ ਇਰਾਦਾ ਦੂਜੇ ਕਮਰੇ ਚਲ ਜੇ ਤੇ ਮੈਂ ਫੋਨ ਸਾਰੀ ਦਿਹਾੜੀ ਵੇਖਾਂ, ਰੋਕਣ ਟੋਕਣ ਵਾਲਾ ਕੋਈ ਰਵੇ ਨਾ। ਮੈਂ ਤੇ ਇੱਥੇ ਸੌਣਾ ਵਾ, ਤੂੰ ਵੀ ਚੁੱਪ ਕਰਕੇ ਇਹਨੂੰ ਰੱਖ ਤੇ ਲੰਮੇ ਪੈ 10 ਮਿੰਟ। ਰੈਸਟ ਮਾਰੀ ਦੀ ਹੁੰਦੀ, ਦਿਮਾਗ ਨੂੰ ਰੈਸਟ ਦੇਈਦੀ ਹੁੰਦੀ।
ਮੰਮੀ, ਮੈਂ ਨਾ ਆਵਾਜ਼ ਘੱਟ ਕਰ ਲੈਣੀ ਆ ਤੇ ਮੈਨੂੰ 5 ਮਿੰਟ ਫੋਨ ਚਲਾ ਲੈਣ ਦਿਓ।
ਜਾ ਭੈਣੇ, ਤੈਨੂੰ ਆਖਣ ਦਾ ਕੋਈ ਨਹੀਂ ਹੈਗਾ, ਤੂੰ ਕਿਹੜਾ ਮੇਰੇ ਆਖੇ ਲੱਗਣਾ।
ਮੰਮੀ ਯਾਰ ਕੀ ਆ, ਮਜ਼ਾ ਹੀ ਨਹੀਂ ਆਉਣ ਦੇਣ ਡੇ ਤੁਸੀਂ ਤੇ ਫੋਨ ਚਲਾਉਣ ਦਾ ਘੜੀ।
ਚੰਗਾ ਭੈਣੇ, ਮੈਂ ਨਹੀਂ ਬੋਲਦੀ, ਜੋ ਮਰਜ਼ੀ ਕਰਦੀ ਰਹਿ।
ਹਜੇ ਤੁਸੀਂ ਬੋਲਦੇ ਨਹੀਂ ਆ, ਚੁੱਪ ਤੇ ਤੁਸੀਂ ਕਰਨ ਨਹੀਂ ਦੇ।
ਕੀ ਆ, ਤੀਣੀ ਅੱਖੀ ਕੀ ਵੇਖੀ ਜਾਂਦੇ ਆ?
ਮੈਂ ਮੂੰਹ ਫੁਲਾ ਕੇ ਇੱਥੇ ਬੈਠੀ ਆ, ਰਸੋਈ ਤੇਰੀ ਭਾਂਡਿਆਂ ਨਾਲ ਭਰੀ ਪਈ ਆ, ਜਾ ਸਾਫ਼ ਕਰ ਲਾ ਉਹਨਾਂ ਨੂੰ।
ਮੇਰੇ ਕੋਲ ਨਹੀਂ ਸਾਫ਼ ਹੁੰਦੀ, ਮੇਰੇ ਕੋਲ ਨੀ ਤੁਹਾਡਾ ਗੁਲਾਮ ਹੁੰਦਾ। ਮੈਂ 2 ਘੰਟੇ ਹੋ ਗਏ ਤੁਹਾਨੂੰ ਕਹਿੰਦੀ ਨੂੰ ਵੀ ਤਿਆਰ ਹੋ ਜਾ, ਵਾਂਢੇ ਜਾਣਾ, ਤਿਆਰ ਹੋ ਜਾ, ਵਾਂਢੇ ਜਾਣਾ। ਤੁਸੀਂ ਨਾਂ ਲੈਨੇ ਆ?
ਬਲਜੀਤ, ਤੇਰਾ ਹੀ ਮੈਂ ਹਿਸਾਬ ਨਾਲ ਸਰਿਆ ਹੀ ਪਿਆ ਵਾ। ਤੈਨੂੰ ਪਤਾ ਅੱਜ ਮੌਸਮ ਖਰਾਬ ਆ, ਨਿੱਕੀ ਮੋਟੀ ਕਿਣਮਿਣ ਕਿਣਮਿਣ ਹੁੰਦੀ ਆ। ਇੱਕ ਮੰਮੀ ਠੀਕ ਨਹੀਂ ਹੈਗੀ।
ਤੁਹਾਡੀ ਤੇ ਮੰਮੀ ਨੇ ਠੀਕ ਹੋਣਾ ਹੀ ਨਹੀਂ। ਜੇ ਨਹੀਂ ਨਾ ਠੀਕ ਹੈਗੀ ਤੇ ਕੋਈ ਗੱਲ ਨਹੀਂ, ਉਹ ਮੈਡਮ ਘਰੇ ਹੀ ਆ ਜਿਹੜੀ ਅੰਦਰ ਬਿਠਾਲੀ ਆ, ਉਹਨੂੰ ਤਾਂ ਕੋਈ ਕੰਮ ਤੁਸੀਂ ਕਹਿਣਾ ਨਹੀਂ ਹੁੰਦਾ।
ਉਹ ਨਿਆਣੀ ਸਿਆਣੀ ਹੈਗੀ ਆ, ਉਹਨੂੰ ਕਿਹੜਾ ਕੋਈ ਕੰਮ ਆਉਂਦਾ ਵਾ?
ਨਾ।
ਜੇ ਤੈਨੂੰ ਕਿਹਾ ਸਿਖਾ ਦੇ, ਤੂੰ ਵੀ ਕੋਈ ਨਹੀਂ ਸਿਖਾਉਣੀ ਐ, ਸਿਖਾਉਣੀ ਏਦਾਂ ਕਰਦੀ ਰਹਿੰਦੀ।
ਉਹਨੇ ਤਾਂ ਸਾਰੀ ਉਮਰ ਨਿਆਣੀ ਸਿਆਣੀ ਰਹਿਣਾ, ਉਹਨੇ ਤਾਂ ਸਿਆਣੀ ਹੋਣਾ ਹੀ ਨਹੀਂ। ਉਹ ਜਿੱਦਣ ਮੇਰਾ ਵਿਆਹ ਹੋਇਆ ਸੀ, ਮੈਂ ਬਹੁਤ ਸਿਆਣੀ ਸੀ, ਸਾਰੇ ਕੰਮ ਜਾਣਦੀ ਸੀ।
ਤੇ ਚੱਲ ਤੂੰ ਕਿਹੜੀ ਇੰਨੀ ਪੜ੍ਹਾਈ ਕੀਤੀ, ਹੁਣ ਚਲੋ ਇਹਦੀ ਪੜ੍ਹਾਈ ਹੁਣ ਕੰਪਲੀਟ ਹੋਈ ਆ, ਹੁਣ ਹੀ ਵਿਹਲੀ ਹੋਈ ਆ, ਮਹੀਨਾ ਹੋਇਆ ਇੱਕ।
ਐਵੇਂ ਪੜ੍ਹਾਈ ਨੂੰ ਸਿਰ ਤੇ ਚੜਾ ਕੇ ਬਿਠਾ ਛੱਡਦੇ ਆ ਵੀ ਪੜ੍ਹਾਈ, ਪੜ੍ਹਾਈ, ਪੜ੍ਹਾਈ। ਉਹ ਜਿਹੜਾ ਕੁੜੀਆਂ ਪੜ੍ਹਦੀਆਂ ਨਾ, ਉਹ ਕੰਮ ਵੀ ਕਰਦੀਆਂ ਵਾ। ਤੁਹਾਡੇ ਘਰ ਤੇ ਅਲੋਕਾਰੀ ਰਿਵਾਜ ਵਾ, ਪੜ੍ਹਾਈ।
ਮੈਂ ਤੈਨੂੰ ਕਦੋਂ ਕਿਹਾ ਕਿ ਉਹਨੂੰ ਕੋਈ ਕੰਮ ਨਾ ਕਰਾ? ਮੈਂ ਤੈਨੂੰ ਆਪ ਕਹਿਣਾ ਕਿ ਉਹਨੂੰ ਕੰਮ ਡਾਹਿਆ ਕਰ ਹੁਣ।
ਉਹ ਉਧਰ ਬੈਠੀ ਫੋਨ ਵੇਖਣ ਡਈ ਆ ਤੇ ਲਾਗੇ ਮੰਮੀ ਲੰਮੀ ਪਈ ਆ। ਆਪਣੇ ਆਪ ਦਾ ਦੇਖਦਾ ਨਹੀਂ ਵੀ ਭਾਂਡਾ ਛੰਨਾ ਮਾਂਜਣ ਵਾਲਾ ਹੋਇਆ ਵਾ, ਵੀ ਉਹ ਮਾਂਜ ਲਈਏ, ਵੀ ਸਾਰਾ ਸਾਨ ਮੈਨੂੰ ਹੀ ਆ।
ਤੇ ਦੇ ਹਸਨਾ ਜਾ ਕੇ।
ਤੁਸੀਂ ਦੋਗੇ ਸੁਣਾ? ਮੈਂ ਐਵੇਂ ਦਵਾਂ?
ਐਵੇਂ ਨਾ ਮੂੰਹ ਫੁਲਾ ਕੇ ਬੈਠੀ ਰਿਹਾ ਕਰ, ਕੋਈ ਨਹੀਂ, ਦੋ ਚਾਰ ਦਿਨ ਠਹਿਰ ਕੇ ਚੱਲ ਜਾਂਗੇ। ਕਿਹੜਾ ਤੇ ਸਾਇਆ ਤੇਰਾ ਜਿਹੜਾ ਅੱਜੇ ਹੀ ਜਾਣਾ ਵਾ?
ਚਲੋ ਨਹੀਂ ਜਾਣਾ ਨਾ, ਚਲੋ ਫਿਰ ਹਰਚੋਵਾਲ ਚੱਲੀਏ, ਗੋਲਗੱਪੇ ਖਵਾ ਕੇ ਲਿਆਓ। ਕਿੰਨੇ ਦਿਨਾਂ ਦਾ ਸੁਣਾ ਦਿੱਤਾ ਸੀ ਨਾ ਮੈਂ ਤੁਹਾਨੂੰ ਵੀ ਮੇਰਾ ਵੀ ਗੋਲਗੱਪੇ ਖਾਣ ਨੂੰ ਜੀ ਕਰਨ ਡਿਆ, ਖੜਿਆ ਮੈਨੂੰ ਤੁਸੀਂ? ਤੇ ਮੇਰੇ ਵਾਰੀ ਪੈਸੇ ਹੈ ਨਹੀਂ, ਪੈਸੇ ਹੈ ਨਹੀਂ।
ਉਹ ਚੰਗਾ ਬਾਬਾ, ਗੋਲਗੱਪੇ ਖਵਾ ਲਿਆਉਂਗਾ ਘੜੀ ਨੂੰ ਜਾ ਕੇ, ਛਿੱਟਾਂ ਹਟਦੀਆਂ ਵਾ ਦੀ। ਤੂੰ ਵੀ ਜੇਦੀ ਫੜ ਲਈ, ਨਿਆਣਿਆਂ ਵਾਲਾ ਹਿਸਾਬ ਹੋ ਗਿਆ ਤੇਰਾ ਵੀ। ਜਿਹੜੀ ਗੱਲ ਦੇ ਮਗਰ ਪੈਂਦੀ, ਗੱਲ ਪੂਰੀ ਕਰਾ ਕੇ ਹਟਦੀ ਆ। ਐਦਾਂ ਨਿਆਣੇ ਕਰਦੇ ਹੁੰਦੇ ਆ ਪਹਿਲੀ ਵਾਰ।
ਤੁਹਾਡੇ ਲਾਗੇ ਬਹਿਣ ਦਾ ਨੱਬਿਆਂ ਦਾ ਘਾਟਾ ਵਾ।
ਉਹਦਾ ਇੱਕ ਹਿਸਾਬ ਲਾਇਆ ਮੈਂ ਬਲਜੀਤ ਦਾ ਵੀ ਹੈ, ਆਈ ਚਲਾਕਾਂ ਦੇ ਟੱਬਰ ਤੋਂ ਹੀ ਆ। ਮਾਂ ਵੀ ਬੜੀ ਇਹਦੀ ਚਲਾਕ ਵਾ ਤੇ ਭਰਜਾਈ ਵੀ ਬੜੀ ਚਲਾਕ ਵਾ। ਇਹਦੀ ਤੇ ਉਹ ਗੱਲ ਆ, ਆਖਾ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ, ਮੂੰਹ ਭੋਲਾ ਜਿਹਾ ਬਣਾ ਲੈਂਦੀ ਆ ਤੇ ਬਸ ਜੀ ਮੈਨੂੰ ਆਹ ਚਾਹੀਦਾ ਜੀ, ਮੈਨੂੰ ਉਹ ਚਾਹੀਦਾ। ਆਖੇ ਇਹਨੇ ਲਵਾ ਲੈਣਾ ਇਦਾਂ ਕਿਸੇ ਨਾ ਕਿਸੇ ਤਰੀਕੇ ਨਾਲ। ਤੇ ਜੇ ਕੰਮ ਕਹਿ ਦਈਏ ਫਿਰ ਗਾੜੀ ਨੂੰ ਬਹਾਨੇ ਸੁਣਾਉਣ ਡੈ ਪੈਣਾ। ਹੁਣ ਇਹਨੇ ਜਿੱਦ ਫੜ ਲਈ ਹੈ ਪੇਕਿਆਂ ਵਾਲੀ, ਉਹ ਤੋਂ ਹਟਾਈ ਤੇ ਹੁਣ ਗੋਲਗੱਪਿਆਂ ਦੀ ਜਿੱਦ ਫੜ ਲਈ। ਇਹਦਾ ਬਾਹਰ ਨਿੱਕਾ ਨਿੱਕਾ ਮੀਂਹ ਪੈ ਰਿਹਾ, ਗੋਲਗੱਪੇ ਹੁਣ ਜਾਂ ਤੰਗ ਵੇ ਨਾ ਖੜਿਆ ਤੇ ਫੇਰ ਲੜਾਈ ਪੈਣੀ ਹੈ।
ਨੀ ਰਾਜਵਿੰਦਰ, ਹਾਏ ਨੀ 12 ਵੱਜ ਗਏ, ਉਹਨੇ ਤਾਂ ਬੋਲਣ ਲੱਗ ਪਣਾ ਵੀ ਕੰਮ ਨਹੀਂ ਕੋਈ ਕਰਾਇਆ। ਪੁੱਤ ਛੱਡ, ਕੰਮ ਕਰਾ ਲਈਏ, ਰੋਟੀ ਪਾਣੀ ਕਰ ਲਈਏ।
ਮੰਮੀ, ਹਜੇ 12 ਹੀ ਵੱਜੇ ਆ, ਕੋਈ ਗੱਲ ਨਹੀਂ, ਸ਼ਾਮਾਂ ਜੀਆਂ ਨੂੰ ਕੰਮ ਕਰ ਲਾਂਗੇ। ਘੜੀ ਲੰਮੇ ਪੈਣਾ ਨਾ ਤੇ ਪੈ ਲਓ। ਤੇ ਜੇ ਮੈਂ ਤੁਹਾਨੂੰ ਕਹਿੰਨੀ ਆ ਵੀ ਆਪਾਂ ਵੀਰ ਨੂੰ ਦੱਸ ਦਈਏ, ਉਹ ਵੀ ਨਹੀਂ ਤੁਸੀਂ ਮੇਰੇ ਆਖੇ ਲੱਗਦੇ, ਕਹਿ ਦਿੰਦੇ ਕਿ ਨਹੀਂ ਦੱਸਣਾ।
ਨਾ ਪੁੱਤ, ਘਰ ਲੜਾਈ ਪੈ ਜਾਣੀ ਆ, ਤਾਂ ਅਸੀਂ ਲੜਾਈ ਨਹੀਂ ਪਾਉਣੀ ਹੈਗੀ। ਅਸੀਂ ਕਿਹੜੀਆਂ ਪੁੱਤ ਕਿਤੇ ਕੰਮ ਕਰਦੀਆਂ ਘਾਹ ਚੱਲੀਆਂ ਵਾਂ।
ਘਾਸ ਤੇ ਮੰਮੀ ਨਹੀਂ ਚੱਲੀਆਂ, ਪਰ ਫਿਰ ਵੀ ਇਹ ਜਿਹੜੀ ਵੀਰ ਦੇ ਸਾਹਮਣੇ ਚਲਾਕੀਆਂ ਕਰਦੀ ਆ, ਵੀਰ ਨੂੰ ਆਉਂਦਿਆਂ ਵੇਖ ਕੇ ਤੇ ਤੇਰੇ ਹੱਥੋਂ ਭਾਂਡੇ ਫੜ ਲੈਂਦੀ, ਕਦੀ ਮੇਰੇ ਹੱਥੋਂ ਫੜ ਲੈਂਦੀ ਆ, ਤੇ ਵੀਰ ਦੇ ਸਾਹਮਣੇ ਬਣ ਜਾਂਦੀ ਆ ਚੰਗੀ ਕਿ ਮੈਂ ਕੰਮ ਬੜਾ ਕਰਦੀ ਆ। ਤੇ ਜਦੋਂ ਵੀਰ ਮਾੜਾ ਜਿਹਾ ਆਸੇ-ਪਾਸੇ ਹੁੰਦਾ, ਉਦੋਂ ਹੀ ਆਣ ਕੇ ਦਬਕੇ ਮਾਰਨ ਲੱਗ ਜਾਂਦੀ ਆ। ਇਸ ਲਈ ਮੈਂ ਕਹਿੰਦੀ ਵੀ ਥੋੜਾ ਬਹੁਤਾ ਵੀਰ ਨੂੰ ਦੱਸੀਏ, ਵੀਰ ਆਪੇ ਇਹਦੇ ਕੰਨ ਕੱਸੂਗਾ।
ਕਿੰਨਾ ਕੁ ਚਿਰ ਕਰੂਗੀ ਪੁੱਤ, ਕਿੰਨਾ ਕੁ ਚਿਰ ਹੋਗਾ ਬੱਕਰੇ ਦੀ ਮਾਂ ਖੈਰ ਮਨਾਊਗੀ, ਆਪੇ ਉਹਨੇ ਵੇਖ ਲੈਣਾ ਵਾ। ਸਾਡੇ ਮੂੰਹ ਨਾ ਕੋਈ ਮਾੜੀ ਚੰਗੀ ਨਿਕਲ ਜੇ, ਫੇਰ ਕਹਿਣਾ ਵਾ ਮਾਵਾਂ ਧੀਆਂ ਵਸਣ ਨਹੀਂ ਦਿੰਦੀਆਂ ਹੈਗੀਆਂ। ਤੇ ਆਪਾਂ ਏਦਾਂ ਕਰੀਏ, ਕੰਮ ਕਰ ਲਈਏ, ਉਹ ਕੰਮ ਆ ਜਿਹੜਾ ਅਸੀਂ ਅੱਗੇ ਕਰਦੀਆਂ, ਹੁਣ ਸਾਨੂੰ ਕਰਦੀਆਂ ਨੂੰ ਕੀ ਆ? ਝੱਟ ਤਾਂ ਤੂੰ ਆਟਾ ਗੁੰਨਦੇ, ਮੈਂ ਫੁਲਕੇ ਲਾਣੇ, ਮੈਂ ਤੇਰੇ ਲਾਗੇ ਖਲੋਤੀ ਖਲੋਤੀ ਭਾਂਡੇ ਮਾਂਜ ਲੈਨੀ ਆਂ। ਪੁੱਤ ਕਲਾ ਮਟਾਈ ਦੀ ਹੁੰਦੀ, ਪਾਈ ਦੀ ਨਹੀਂ ਹੁੰਦੀ।
ਕਲਾ ਤੇ ਮੰਮੀ ਮਟਾਈ ਦੀ ਆ, ਜੇ ਕਲਾ ਪਾਉਣ ਵਾਲੇ ਹੁੰਦੇ ਨਾ, ਹੁਣ ਨੂੰ ਕਦੋਂ ਦਾ ਵੀਰ ਨੂੰ ਦੱਸਿਆ ਹੁੰਦਾ। ਐਦਾਂ ਨਾ ਇਹ ਤੁਰੀ ਫਿਰਦੀ ਜਿੱਦਾਂ ਇਹ ਕਰਦੀ ਫਿਰਦੀ ਆ।
ਪੁੱਤ ਉਹਨੇ ਬਹਾਨੇ ਲੱਭਣੇ ਲੜਨ ਦੇ, ਤੂੰ ਛੱਡ, ਉੱਠ ਤਾਂ ਆਪਾਂ ਕੰਮ ਕਰ ਲਈਏ।
ਮੰਮੀ ਕਰ ਲੈਂਦੇ ਆ, ਅਜੇ ਹੁਣੇ ਤੇ ਗਰਮੀ ਚੋਂ ਖਪਦੇ ਤਪਦੇ ਆਏ ਆ, ਹੁਣ ਦੁਪਹਿਰੇ ਫੇਰ ਰਸੋਈ ਚ ਵੜ ਜਾਈਏ।
ਹਾਏ ਪੁੱਤ, ਉਹਨੇ ਸਾਡੇ ਦਿਵਾਲੇ ਹੋ ਜਾਣਾ ਈ ਓ। ਜ਼ਰੂਰ ਅਸੀਂ ਬੇਇੱਜ਼ਤੀ ਕਰਾ ਕੇ ਤੇ ਫੇਰ ਹੀ ਕੰਮ ਕਰਨਾ।
ਤੇ ਮੰਮੀ
ਫਿਰ ਉਹਨੇ ਬੋਲਣ ਲੱਗੀ ਨੇ ਵੀ ਨਹੀਂ ਕੋਈ ਵੇਖਣਾ।
ਬੋਲਣ ਲੱਗੀ ਨੇ ਤੇ ਨਹੀਂ ਵੇਖਣਾ, ਪਰ ਮੈਂ ਇਹ ਕਹਿਣ ਡਈ ਵੀ 3 ਕੁ ਵਜੇ ਕਰਾਂਗੇ ਕੰਮ ਧੰਦਾ, ਹੁਣੇ ਤੇ ਰੋਟੀ ਪਾਣੀ ਖਾਧਾ, ਹੁਣ ਏਡੀ ਛੇਤੀ ਰੋਟੀਆਂ ਕਿੰਨੇ ਖਾਣੀਆਂ ਵਾ?
ਵੇਖੀ ਉਹਨੇ ਆਉਂਦੀ ਹੋਣੀ, ਉਹਨੇ ਵੇਖੀ ਕਿੱਦਾਂ ਵੇਖ ਕੇ ਉਹਨੇ ਕਹਿਣਾ ਮਾਵਾਂ ਧੀਆਂ ਅੰਦਰ ਬੈਠੀਆਂ, ਉਹਨੇ ਕਿੱਦਾਂ ਸਾਡੀ ਲਾਹ ਕਰਨੀ, ਫੇਰ ਤੈਨੂੰ ਪਤਾ ਲੱਗਣਾ, ਫੇਰ ਤੂੰ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਨੀ।
ਮੰਮੀ ਯਾਰ ਕੀ ਆ, ਤੂੰ ਵੀ ਨੀ ਮੈਨੂੰ ਟਿਕਣ ਦਿੰਦੀ। ਚੱਲ ਉੱਠੋ, ਕਿਹੜਾ ਕੰਮ ਕਰਨਾ ਵਾ?
ਉੱਠ, ਆ ਜਾ ਨੀ ਆ ਜਾ, ਵੇਖ ਕਿੱਦਾਂ ਖਲਾਰਾ ਪਿਆ ਰਾਜਵਿੰਦਰ। ਉਹ ਤਾਂ ਉੱਠ ਖਲੋਤੀ, ਉਹਨੇ ਤੇ ਵੇਖੀ ਬੋਲਣਾ ਜੇ ਵੇਖ ਲਿਆ ਵੀ ਇੰਨਾ ਖਲਾਰਾ ਪਾਇਆ ਇਹਨਾਂ ਨੇ।
ਮੰਮੀ, ਮੈਂ ਆ ਸਾਰਾ ਖਲਾਰਾ ਖਲੂਰਾ ਚੁੱਕ ਕੇ ਗਈ ਸੀ। ਆ ਮੈਨੂੰ ਕੀ ਪਤਾ ਵਾ, ਬੰਦਾ ਪੁੱਛਿਆ ਜੇ ਤੂੰ ਕੁਛ ਬਣਾ ਕੇ ਖਾਧਾ ਵਾ ਤੇ ਤੂੰ ਖਲਾਰਾ ਹੀ ਚੁੱਕ ਦੇ।
ਚੱਲ ਪੁੱਤ।
ਐਦਾਂ ਮੈਨੂੰ ਬੜੀ ਖਿਝ ਚੜ੍ਹਦੀ ਆ। ਵੇਖ ਲੋ, ਵੀਰ ਨੇ ਜੇ ਸੌਦਾ ਲਿਆ ਕੇ ਦਿੱਤਾ, ਇਹਨੇ ਇਹ ਨਹੀਂ ਕੀਤਾ ਵੀ ਆ ਘਿਓ ਵੀ ਚੁੱਕਾਂ ਤੇ ਗੰਢੇ ਵੀ ਚੁੱਕਾਂ, ਜਿੱਥੇ ਪਏ ਉੱਥੇ ਹੀ ਪਏ ਆ।
ਨਹੀਂ, ਉਹਨੇ ਚੁੱਕਣਾ ਨਹੀਂਗਾ, ਉਹਨੇ ਬੋਲਣਾ ਹੀ ਆ। ਉਹਨੇ ਬਹਾਨਾ ਲੱਭਣਾ ਵਾ ਬੋਲਣ ਦਾ, ਤੇ ਉਹਨੂੰ ਬਹਾਨਾ ਨਾ ਦੇ, ਦਵਾ ਦਵ ਚੀਜ਼ਾਂ ਚੁੱਕ ਕੇ ਨਾ ਥਾਂ ਥਾਈਂ ਟਿਕਾ ਦੇ, ਵੀ ਜਿਹੜੀ ਸਾਨੂੰ ਆਖੇ ਨਾ ਵੀ ਇਹਨਾਂ ਨੇ ਕੰਮ ਨਹੀਂ ਕੀਤਾ।
ਥਾਂ ਥਾਈਂ ਤੇ ਮੰਮੀ ਮੈਂ ਟਿਕਾ ਹੀ ਦਊਂਗੀ, ਪਰ ਤੁਸੀਂ ਨਾ ਜਿੰਨਾ ਮੈਨੂੰ ਕਹਿੰਦੇ ਨਾ, ਥੋੜਾ ਬਹੁਤਾ ਕਿਤੇ ਭਾਬੀ ਨੂੰ ਵੀ ਕਿਹਾ ਕਰੋ ਨਾ, ਫੇਰ ਫਾਇਦਾ ਵਾ।
ਉਹ ਤਾਂ ਤੈਨੂੰ ਮੈਂ ਕਹਿ ਲੈਨੀ ਆ, ਤੂੰ ਜਰਦੀ, ਮੈਂ ਕਹਿ ਲੈਨੀ ਤੂੰ ਮੇਰੀ ਧੀ ਆ।
ਆਹ ਵੇਖ ਲੋ।
ਨਹੁੰ
ਉੱਥੇ ਰੱਖਣੀ ਤਾਂ ਇੱਥੇ ਰਸੋਈ 'ਚ ਬੁਰਸ਼ ਕਰਨਾ ਕਿਸੇ ਨੇ।
ਨਹੀਂ, ਜਾਣ ਜਾਣ ਕੇ ਲੜਾਈ ਦੇ ਸਾਧਨ ਬਣਾਉਂਦੀ ਆ ਵੀ ਇਹ ਕੁਛ ਕਹਿਣ ਤੇ ਮੈਂ ਲੜਾਂ, ਹੋਰ ਨਹੀਂ ਕੋਈ ਗੱਲ ਹੈਗੀ। ਅਜੇ ਤੂੰ ਉੱਠਣ ਨਹੀਂ ਡਈ ਤਾਂ ਵੇਖ ਲੈ ਖਲਾਰਾ ਕਿੰਨਾ ਪਿਆ ਈ ਓ, ਤੇ ਲੜਾਈ ਪੈ ਜਾਣੀ ਸੀ ਨਾ ਘਰ।
ਮੰਮੀ, ਲੜਾਈ ਤੇ ਤਾਂ ਪਵੇ ਨਾ ਤੇ ਜੇ ਖਲਾਰਾ ਅਸੀਂ ਛੱਡਿਆ ਹੋਵੇ। ਆ ਮੈਂ ਤਾਂ ਰਸੋਈ ਦੇ ਚੰਡ ਕੱਢ ਕੇ ਗਈ ਸੀ, ਖਲਾਰਾ ਤਾਂ ਉਹਨੇ ਬੇਬੇ ਨੇ ਹੀ ਪਾਇਆ ਵਾ ਨਾ।
ਉਹਨੇ ਇਹ ਨਹੀਂ ਕਹਿਣਾ ਵੀ ਮੈਂ ਖਲਾਰਾ ਪਾਇਆ।
ਮੈਨੂੰ ਤੇ ਆਹ ਨਹੀਂ ਪਤਾ ਵੀ ਆ ਕੱਚ ਦੇ ਗਲਾਸ ਕਿਉਂ ਕੱਢੇ ਆ, ਬੰਦਾ ਉਹ ਦੂਜੇ ਗਲਾਸਾਂ 'ਚ ਤੇ ਪਾਣੀ ਪੀ ਸਕਦਾ
ਨਹੀਂ, ਉਹ ਛੇੜਾਂ ਛੇੜਦੀ ਲੜਾਈ ਨੂੰ, ਤੈਨੂੰ ਪਤਾ ਤਾਂ ਹੈਗਾ ਵਾ। ਹੁਣ ਤੂੰ ਵੀ ਉਹ ਗੱਲ ਉਹਨੂੰ ਮੌਕਾ ਦੇਣ ਡਈ ਵੀ ਚੱਲ ਕਲਾ ਪੈ ਹੀ ਜਾਵੇ ਚੰਗੀ ਤਰ੍ਹਾਂ।
ਬਣਾਉਣਾ ਕੀ ਆ ਹੁਣ ਮੈਨੂੰ ਦੱਸੋ ਤੁਸੀਂ?
ਬਣਾਉਣਾ ਕੀ ਆ, ਜਿਹੜਾ ਬਣਿਆ ਇਹ ਤੇ ਚੁੱਕ ਹਾਂ ਭਲਾ ਵੇ ਸਬਜ਼ੀ ਕਿੰਨੀ ਕੁ ਵਜੇ ਹੈਗੀ ਆ ਤੇ ਰਹਿਣ ਦੇ ਫਿਰ।
ਤੇ ਫੇਰ ਐਵੇਂ ਠਾ ਲਿਆ ਸੀ। ਆਹ ਤੇ ਨੀਨ ਕੀ ਆ, ਭੋਰਾ ਕੁ ਜਿੰਨੀ ਆ
ਤੇ ਫਿਰ ਬਣਾਉਣੀ ਪੈਣੀ, ਚੀਰ ਗੰਢੇ ਗੁੰਡੇ ਦਵਾ ਦਵ।
ਲਿਆਓ ਫੜਾਓ ਕੋਈ ਪਲੇਟ ਪਲੂਟ ਇਧਰੋਂ ਮੈਨੂੰ। ਮੰਮੀ।
ਹਾਂ।
ਮੇਰੀ ਗੱਲ ਸੁਣੋ, ਆ ਸਬਜੀ ਸੁਬਜੀ ਮੈਂ ਜਿਹੜਾ ਕੰਮ ਕਰਨਾ ਨਾ ਕਰ ਲੈਂਦੀ ਆ। ਐਦਾਂ ਕਰੋ, ਉਹ ਤੁਸੀਂ ਜਿਹੜੀਆਂ ਘਿਓ ਵਾਲੀਆਂ ਸੇਵੀਆਂ ਨਹੀਂ ਬਣਾਈ ਦੀਆਂ, ਉਹ ਬਣਾ ਕੇ ਦਿਓ ਮੈਨੂੰ।
ਘਿਓ ਵਾਲੀਆਂ?
ਆਹੋ, ਜਿਹੜੀਆਂ ਪਾਣੀ ਪਾ ਕੇ ਬਣਾਉਂਦੇ ਆ, ਇੱਕ ਤੇ ਦੁੱਧ ਵਾਲੀਆਂ ਹੁੰਦੀਆਂ ਵਾ।
ਨਹੀਂ, ਉਹ ਘਿਓ ਵਾਲੀਆਂ ਨਹੀਂ ਤੇ ਪਾਣੀ ਵਾਲ ਕੇ ਬਣਾਈ ਦੀਆਂ ਵਾ।
ਆਹੋ, ਉਹੀ ਬਣਾ ਦਿਓ ਫਿਰ ਮੈਨੂੰ, ਮੇਰਾ ਬੜਾ ਜੀ ਕਰਨ ਡਿਆ ਖਾਣ ਨੂੰ।
ਚੱਲ ਬਣਾ ਦਿੰਨੀ ਆ।
ਆ ਮੈਂ ਗੰਢੇ ਕੱਟਦੀ ਆ, ਠੀਕ ਆ?
ਠੀਕ ਠੀਕ, ਕੱਟ ਛੇਤੀ ਛੇਤੀ, ਛੇਤੀ ਛੇਤੀ ਕਰ ਲਾ ਹੁਣ।
ਕੋਈ ਨਹੀਂ, ਛੇਤੀ ਛੇਤੀ
ਹੋਰ ਨਾ ਉੱਠ ਕੇ ਉਹ ਬੋਲਣ ਲੱਗ ਪਏ ਵੀ ਆ ਜੇ ਤੇ ਮੈਨੂੰ ਆਖੇ ਵੀ ਕੰਮ ਹੀ ਨਹੀਂ ਕੋਈ ਕੀਤਾ। ਤੈਨੂੰ ਪਤਾ ਉਹ ਬੋਲਦੀ ਬੜਾ, ਮੈਨੂੰ ਬੜਾ ਡਰ ਆਉਂਦਾ ਈ ਲੜਾਈ ਤੋਂ।
ਜਿੱਥੇ ਚੀਜ਼ ਖਾਂਦੀ ਉੱਥੇ ਰਹਿਣ ਦਿੰਦੀ ਆ। ਹਰ ਵੇਲੇ ਲੜਾਈ ਨੂੰ ਆਵਾਜ਼ਾਂ, ਹਰ ਵੇਲੇ ਲੜਾਈ ਨੂੰ ਆਵਾਜ਼ਾਂ। ਆਹ ਨਹੀਂ, ਆਹ ਨਹੀਂ ਇੱਕ ਬਲਦਾ ਹੁੰਦਾ ਮੇਰੇ ਕੋਲ ਤਾਂ ਹੁਣ। ਫਰਮਾਇਸ਼ਾਂ ਵੀ ਇਹਨਾਂ ਦੀਆਂ ਕਿਤੇ ਵੱਖਰੀਆਂ ਵੱਖਰੀਆਂ। ਆ ਕੁੜੀ ਨੂੰ ਵੀ ਬੜੇ ਚਸਕੇ ਲੱਗੇ, ਕਦੀ ਆਹ ਬਣਾ ਦੋ ਤੇ ਕਦੀ ਆਹ ਬਣਾ ਦੋ। ਕਿਤੇ ਕਿਹਾ ਹੋਵੇ ਸਾਨੂੰ ਤੈਨੂੰ ਬਣਾ ਕੇ ਛੱਡ ਕੇ ਗਾੜੀ ਪ੍ਰੀ ਕੇ ਦਊ ਤੈਨੂੰ।
ਔਂਤਰਾ ਉੱਚਾ ਨੀਵਾਂ ਥਾਂ ਬਣਾ ਬਣਾ ਕੇ ਜਿੱਥੇ ਮਰਜ਼ੀ ਠੇਡੇ ਲੱਗਦੇ ਰਹਿਣ। ਕੀ ਕਰਨ ਲੱਗੇ ਮੰਮੀ?
ਸੇਵੀਆਂ ਬਣਾਉਣ ਲੱਗੀ ਆ।
ਕਿਉਂ?
ਰਾਜਵਿੰਦਰ ਆਂਦੀ ਸੇਵੀਆਂ ਖਾਣੀਆਂ, ਮੈਂ ਚੱਲ ਥੋੜ੍ਹੀਆਂ ਜਿਹੀਆਂ ਬਣਾ ਦਿੰਨੀ ਆਂ।
ਬਸ ਠੀਕ ਆ, ਸਾਰੀ ਦਿਹਾੜੀ ਏਦਾਂ ਹੀ ਖਲਾਰੇ ਪਾਇਆ ਕਰੋ। ਖਲਾਰਾ ਸਾਂਭਣਾ ਕੋਈ ਨਹੀਂ ਆ, ਪਾਉਣਾ ਹੀ ਆ ਬਸ, ਅਗਲੇ ਜੋਗਾ ਛੱਡ ਦੇਣਾ ਹੁੰਦਾ ਨਾ। ਉਹਨੂੰ ਉੱਥੇ ਬਿਠਾ ਲਿਆ ਵਾ, ਉਹਨੂੰ ਡਾਹੋ ਕੰਮ ਕਰਨ, ਉਹਨੂੰ ਵੀ ਮਾਸਾ ਕੁ ਜਾਚ ਆਵੇ।
ਇਹ ਕਿਦਾਂ ਦੀ ਗੱਲ ਹੋਈ? ਸਾਰੀ ਦਿਹਾੜੀ ਤੈਂ ਮਾਵਾਂ ਧੀਆਂ ਕੁੱਤੇ ਦੀ ਮੌਤੇ ਮਰਦੀਆਂ ਰਹਿੰਦੀਆਂ ਵਾ, ਤੂੰ ਕਹਿੰਦੀ ਖਲਾਰਾ ਪਾਇਆ ਹੈ।
ਹਾਏ ਮੇਰੇ ਰੱਬਾ, ਕਿੰਨਾ ਕੁ ਮੰਮੀ ਤੁਸੀਂ ਕਿੰਨਾ ਕੁ ਕੰਮ ਕਰਦੇ ਆ, ਇਹੋ ਸਿਰ ਤੇ ਚੁੱਕ ਲਿਆ ਹੁੰਦਾ।
ਮੈਂ ਕੁੜੀ ਨੂੰ ਦਬਕੇ ਮਾਰ ਮਾਰ ਉਹਦਾ ਲਹੂ ਪੀਤਾ ਪਿਆ ਵਾ। ਹਰ ਵੇਲੇ ਮੈਂ ਕੰਮ ਕਰਨ ਡਾਹ ਛੱਡਦੀ ਆ ਤੇ ਤੂੰ ਉਹ ਗੱਲ ਫੇਰ ਕਹਿੰਦੀ ਵੀ ਕੰਮ ਹੀ ਨਹੀਂ ਕਰਦੀ ਹੈਗੀ।
ਮੰਮੀ ਬਹੁਤ ਲਹੂ ਪੀਤਾ ਵਾ, ਮੈਨੂੰ ਭੁਲੇਖਾ ਨੀਗਾ। ਐਡਾ ਤਾਂ ਉਹਦਾ ਬੁੱਗੜ ਹੋਇਆ ਖਾ ਖਾ ਕੇ, ਹੁਣ ਇਹ ਚ ਦੇਸੀ ਘਿਓ ਪੈਣਾ, ਖੰਡ ਪੈਣੀ ਤੇ ਮੋਟੀ ਉਹਨੇ ਹੋਈ ਜਾਣਾ ਤੇ ਕਿੰਨੇ ਖਾਣੀ ਮੁੜ ਕੇ ਮੋਟੀ ਕੁੜੀ।
ਅੱਛਾ, ਤਾਂ ਹੁਣ ਇਹਦਾ ਖਾਣਾ ਪੀਣਾ ਤੂੰ ਦੌਲਦੀ ਆ। ਨਹੀਂ ਕੀ ਤਾਂ ਬਗਾਨੇ ਘਰ ਕਿੱਦਾਂ ਦੇ ਮਿਲਣੇ ਕਿੱਦਾਂ ਦੇ ਨਹੀਂ। ਇੱਥੇ ਤੈਨੂੰ ਚੱਜ ਨਾਲ ਰੋਟੀ ਪਾਣੀ ਖਾ ਲੈਂਦੇ, ਉਹ ਵੀ ਤੇਰੀ ਅੱਖਾਂ ਥਾਣੀ ਲੰਘੀ ਜਾਣ ਡਿਆ ਵਾ।
ਮੰਮੀ ਆਹੋ ਤੁਹਾਡੀਆਂ ਗੱਲਾਂ ਮਾੜੀਆਂ, ਇਹਨੂੰ ਨੋਲਣਾ ਨਹੀਂ ਕਹਿੰਦੇ, ਇਹਨੂੰ ਕੰਟਰੋਲ ਕਰਨਾ ਕਹਿੰਦੇ ਆ।
ਅੱਛਾ, ਫਿਰ ਤੂੰ ਨਾ ਖਾਈ ਜੇ ਬਣ ਲੱਗੀਆਂ ਤੇ।
ਫਿਰ ਮੇਰਾ ਤਾਂ ਹੁਣ ਵਿਆਹ ਹੋ ਗਿਆ, ਚੜਾ ਹੋ ਗਿਆ, ਮੈਂ ਤੇ ਖਾਣੀਆਂ ਖਾਣੀਆਂ ਵਾ।
ਅੱਛਾ, ਤੇਰਾ ਜੇ ਵਿਆਹ ਹੋ ਗਿਆ ਤੇ ਰਹਿੰਦੀ ਉਹ ਵੀ ਨਹੀਂ, ਤੂੰ ਫਿਕਰ ਨਾ ਕਰ, ਉਹ ਮੇਰੀ ਚਿੰਤਾ ਤੇਰੀ ਨੀ ਗੀ। ਤੇ ਮੇਰੀ ਗੱਲ ਸੁਣ, ਨਾਲੇ ਸਾਨੂੰ ਇੰਨਾ ਨਾ ਸਤਾ, ਮੈਂ ਨੀ ਤੇ ਰਘਬੀਰ ਨੂੰ ਦੇਣਾ ਹੀ ਦੱਸ ਵੀ ਸਾਡੇ ਨਾਲ ਬਹੁਤ ਵਿਆਕੀਆਂ ਕਰਦੀ ਓ।
ਤੇ ਠੀਕ ਆ ਮੰਮੀ, ਦੱਸੋ ਦੱਸੋ, ਫਿਰ ਮੈਂ ਤੁਹਾਡੇ ਤੋਂ ਵੱਧ ਚੜ ਕੇ ਦੱਸੂਗੀ, ਦੱਸੋ ਤੇ ਸਹੀ।
ਕੋਈ ਨਹੀਂ।
ਇੰਨੀਆਂ ਨਾ ਮੈਨੂੰ ਧਮਕੀਆਂ ਦਿਆ ਕਰੋ, ਮੈਂ ਵੀ ਦੱਸੂਗੀ ਨਾ, ਸਾਰੀ ਦਿਹਾੜੀ ਮੈਨੂੰ ਰੋਲ ਛੱਡਦੀਆਂ ਕੰਮ 'ਚ।
ਅੱਛਾ।
ਹਾਂ।
ਨੀ ਕੀ ਕਰਦੀ ਤੂੰ ਕੰਮ, ਦੱਸ ਤੇ ਸਹੀ ਮੈਨੂੰ।
ਮੰਮੀ ਸਾਰਾ ਤੇ ਕਰਦੀ ਆ, ਹੋਰ ਕੀ ਚੁੱਕਿਆ?
ਕਦੀ ਤੂੰ ਉਹ ਗੱਲ ਕਦੀ ਡੰਗਰਾਂ ਵੱਲ ਚਲ ਜਾਂਦੀ ਆ ਫੇਰਾ ਮਾਰਨ, ਕਦੀ ਤੂੰ ਵਿਹੜੇ 'ਚ ਤੁਰੀ ਫਿਰਦੀ ਰਹਿੰਦੀ ਆ, ਕੰਮ ਘਰ ਦਾ ਤੂੰ ਹੱਥ ਨਹੀਂ ਲਾਉਂਦੀ। ਅਸੀਂ ਡਰਦੀਆਂ ਕੰਮ ਕਰਦੇ ਫਿਰਦੀਆਂ ਲੜਾਈ ਤੋਂ ਤੇ ਤੂੰ ਸੋ ਸਿਰ ਤੇ ਚੜਦੀ ਜਾਂਦੀ।
ਲੜਾਈ ਤਾਂ ਜੇ ਮੈਂ ਮੰਮੀ ਕੀਤੀ ਨਹੀਂ, ਜਿੱਦਣ ਮੈਂ ਲੜਾਈ ਕਰਦੇ ਇਹਨੂੰ ਲੜਾਈ ਕਹਿੰਦੇ ਤੁਸੀਂ?
ਹੋਰ ਖਰਿਆ ਕਿੱਦਾਂ ਕਰਨੀ ਤੂੰ?
ਇੱਕ ਨਾਰਮਲ ਗੱਲ ਵਾ, ਇਹੋ ਮੁੜ ਕੇ ਤੁਸੀਂ ਆਪਣੇ ਮੁੰਡੇ ਨੂੰ ਦੱਸ ਦੇਣੀ ਆ ਤਾਂ ਕੋਈ ਗੱਲ ਨਹੀਂ, ਮੈਂ ਵੀ ਵੱਧ ਚੜ੍ਹ ਕੇ ਹਾਂ ਤੇ ਕਰ ਲਓ, ਕੋਈ ਗੱਲ ਨਹੀਂ, ਮੈਨੂੰ ਉਹਦਾ ਡਰ ਨਹੀਂ ਮਾਰਿਆ।
ਹੋਰ ਕੀ? ਨਹੀਂ, ਮੈਂ ਦੱਸਣੀ। ਆ ਲੈਂਦੇ, ਅੱਜ ਮੈਂ ਗੱਲ ਕਰਨੀ। ਵੀ ਮੈਂ ਗੱਲ ਕਰਨੀ। ਆਹ ਡਰ ਤੈਨੂੰ ਕਿਸੇ ਦਾ ਵੀ ਨਹੀਂਗਾ, ਉਹ ਤਾਂ ਪਤਾ ਨੀ ਕਿੱਥੋਂ ਇੰਨੀ ਤੇਜ਼ ਵਾ ਕਿਤੇ। ਡਰਦੀ ਤੂੰ? ਤੂੰ ਤਾਂ ਡਰਾ ਕੇ ਰੱਖਦੀ ਸਾਰਿਆਂ ਨੂੰ।
ਮੰਮੀ ਨੂੰ ਡਾਇਆ ਸੇਵੀਆਂ ਬਣਾਉਣ, ਉਹ ਮੰਮੀ ਨੇ ਤਾਂ ਜਮਾਨੇ ਭਰ ਦਾ ਖਲਾਰਾ ਪਾ ਦੇਣਾ ਰਸੋਈ ਦੇ ਵਿੱਚ। ਨਾਲੇ ਇੱਥੇ ਬਹਿ ਕੇ ਗੰਢੇ ਚੀਰਨ ਡਈ ਆ, ਸਾਰੀ ਏਸੀ ਨੇ ਸਮੈਲ ਖਿੱਚ ਲੈਣੀ ਆ, ਤੇ ਮੁੜ ਕੇ ਸੌਣਾ ਕਿੱਦਾਂ ਇੱਥੇ?
ਤੇ ਫਿਰ ਕੀ ਆ ਭਾਬੀ, ਦੋ ਤੇ ਗੰਢੇ ਛਿੱਲਣੇ ਆ, ਉੱਥੇ ਕਿਹੜਾ ਬਹੁਤ ਥੱਬਾ ਗੰਢਿਆਂ ਦਾ ਛਿੱਲਣਾ ਵਾ।
ਤੇ ਤੂੰ ਬਣਾਉਣੀ ਸਿੱਖਦੀ ਹਾਂ, ਨਾਲੇ ਤੈਨੂੰ ਪਤਾ ਲੱਗਦਾ ਵੀ ਕਿੱਦਾਂ ਬਣਾਈ ਦੀਆਂ ਵਾ।
ਭਾਬੀ, ਮੈਨੂੰ ਆਉਂਦਾ ਹੀ ਆ ਸਾਰਾ ਕੁਝ, ਜਿੰਨਾ ਕੁ ਮੇਰੀ ਮਾਂ ਨੇ ਮੈਨੂੰ ਸਿਖਾਇਆ ਨਾ ਆਉਂਦਾ ਵਾ। ਉਹ ਤੇ ਨਾਲੇ ਮੈਂ ਆਪਣੀ ਮੰਮੀ ਮੇਰੀ ਬਣਾ ਕੇ ਮੈਨੂੰ ਸੇਵੀਆਂ ਖਵਾਉਣ ਡਈ ਆ, ਤੁਸੀਂ ਤੇ ਨਹੀਂ ਨਾ ਖਵਾਉਣ ਡੇ। ਮੇਰੀ ਤੇ ਉਹ ਮਨ 'ਚ ਰੀਝ ਹੀ ਰਹਿ ਜਾਣੀ ਆ। ਆ ਵੇਖ ਲਓ, ਮੇਰੀਆਂ ਸਹੇਲੀਆਂ ਵਾ, ਕਿਤੇ ਇੰਨੀਆਂ ਇੰਨੀਆਂ ਸਿਫਤਾਂ ਕਰਦੀਆਂ ਆਪਣੀ ਭਾਬੀ ਦੀਆਂ ਵੀ ਸਾਨੂੰ ਆਹ ਬਣਾ ਕੇ ਦਿੰਦੀ, ਆਹ ਕਰਦੀਆਂ ਸਾਡੇ ਨਾਲ, ਆਹ ਚੀਜ਼ ਲਿਆ ਕੇ ਦਿੱਤੀ, ਪਰ ਤੁਸੀਂ, ਅਸੀਂ ਤੁਹਾਡਾ ਇੰਨਾ ਕਰਦੇ ਆ, ਤੁਹਾਨੂੰ ਸਾਡੀ ਕੋਈ ਕਦਰ ਹੀ ਨਹੀਂ ਹੈਗੀ। ਤੁਸੀਂ ਜਦੋਂ ਵੇਖ ਲਓ ਸਾਨੂੰ ਓਡੋ ਓਡੀ ਪੈਂਦੇ ਰਹਿੰਦੇ ਆ।
ਜਿੱਦਣ ਦੀ ਮੈਂ ਆਈ ਆ ਨਾ ਵਿਆਹੀ, ਬਥੇਰੀਆਂ ਰੀਝਾਂ ਦਾ ਤੁਹਾਡਾ ਕੀਤਾ, ਓਦਾਂ ਤੁਸੀਂ ਨਾਂ ਹੀ ਨਹੀਂ ਲੈਂਦੀਆਂ ਭੈਣਾ ਕਿਸੇ ਦਾ। ਜਿੱਦਾਂ ਹੁਣ ਨਹੀਂ ਲੈਂਦੀ, ਓਦਾਂ ਅੱਗੋਂ ਪਿੱਛੋਂ ਵੀ ਨਹੀਂ ਲੈਂਦੀ ਹੋਣੀ। ਤੂੰ ਤੇ ਮੇਰੇ ਮੂੰਹ ਤੇ ਨਹੀਂ ਮੈਨੂੰ ਛੱਡਣ ਡਈ, ਤੇ ਅੱਗੋਂ ਪਿੱਛੋਂ ਵੀ ਚੁਗਲੀਆਂ ਕਰਦੀ ਹੋਣੀ ਆਪਣੀਆਂ ਸਹੇਲੀਆਂ ਕੋ। ਉਹ ਪਤਾ ਨਹੀਂ ਤੇਰੀ ਵਰਗੀ ਨਨਾਣ ਕਿੱਦਾਂ ਦੀ ਆ, ਕੌਣ ਆਪਣੀਆਂ ਭਾਬੀਆਂ ਦੇ ਬਾਹਰ ਚੁਗਲੀਆਂ ਕਰਦਾ। ਉਹ ਮੈਨੂੰ ਪੱਕਾ ਪੱਕਾ ਪਤਾ ਲੱਗ ਗਿਆ ਵੀ ਜਿਹੜੇ ਤੇਰੇ ਲੱਛਣ ਵਾ ਹੁਣ।
ਭਾਬੀ, ਮੈਂ ਕਦੀ ਤੁਹਾਡੀ ਕੋਈ ਚੁਗਲੀ ਨਹੀਂ ਕੀਤੀ। ਮੈਂ ਵੀ ਝੂਠੀ ਸਿਫਤ ਕਰ ਹੀ ਆਉਂਦੀ ਆ ਕਿ ਮੇਰੀ ਭਾਬੀ ਵੀ ਬੜੀ ਚੰਗੀ ਆ, ਮੈਨੂੰ ਸਾਰਾ ਕੁਝ ਲੈ ਕੇ ਦਿੰਦੀ ਆ, ਮੈਨੂੰ ਵੰਨ ਸਵੰਨਾ ਪਕਵਾਨ ਬਣਾ ਬਣਾ ਖਵਾਉਂਦੀ ਆ। ਮੈਂ ਤਾਂ ਨਹੀਂ ਨਾ ਇਹ ਕਹਿੰਦੀ ਕਿ ਮੇਰੀ ਭਾਬੀ ਕੁਛ ਕਰਦੀ ਨਹੀਂ ਹੈਗੀ।
ਅੱਛਾ, ਆਹੋ ਗੱਲ ਹੁਣ ਤੂੰ ਕਰਦੀ ਆ, ਜਿਹੜੀ ਗੱਲ ਤੇਰੀ ਮਾਂ ਕਰਦੀ ਆ। ਸਿਖਾਤਾ ਨਾ ਮਾਂ ਨੂੰ, ਤੂੰ ਹੋ ਸਿਖਾਇਆ ਹੀ ਫਿਰ, ਤਾਂ ਉਹ ਮੇਰੇ ਦਿਵਾਲੇ ਹੋਣ ਡਈ। ਅੱਗੋਂ ਪਿੱਛੋਂ ਤੇਰੀਆਂ ਗੱਲਾਂ ਕਰਦੀ ਨਹੀਂ ਜਿੰਨੀਆਂ ਅੱਜ ਕਰ ਦਿੱਤੀਆਂ ਵਾ।
ਭਾਬੀ, ਫਿਰ ਤੁਸੀਂ ਵੀ ਤੇ ਹੱਦ ਹੀ ਕਰਦੇ ਆ, ਮੰਮੀ ਨੂੰ ਕਿੰਨਾ ਸਤਾਉਂਦੇ ਆ, ਫਿਰ ਅੱਕ ਸੜ ਕੇ ਮੰਮੀ ਨੇ ਤਾਂ ਬੋਲਣਾ ਹੀ ਆ।
ਕੀ ਸਤਾਇਆ ਤੁਹਾਨੂੰ? ਕੀ ਤੁਹਾਨੂੰ ਸੂਲੀ ਚੜਾਇਆ? ਦੱਸ ਹਾਂ ਪਹਿਲਾਂ ਮੈਨੂੰ। ਬਹੁਤੇ ਪਖੰਡ ਨਾ ਕਰਿਆ ਕਰ, ਨਹੀਂ ਤੇ ਉੱਥੇ ਕੋਈ ਮਾੜਾ ਮੋਟਾ ਲੱਭ ਕੇ ਨਾ ਚੜਾ ਕਰ ਦੇਣਾ ਤੇਰਾ। ਫੇਰ ਵੇਂਦੀ ਰਹੀਂ, ਫੇਰ ਭਰਾ ਭਰਜਾਈਆਂ ਨਹੀਂ ਆਉਂਦੇ ਹੁੰਦੇ ਜਿੰਨੀ ਤੇਰੀ ਜ਼ੁਬਾਨ ਚੱਲਣ ਡਈ ਆ।
ਨਾ ਭਾਬੀ।
ਨਾਲੇ ਬਾਹਰ ਜਾ ਕੇ ਗੰਢੇ ਕੱਟ, ਸੌਣਾ ਵੀ ਹੁੰਦਾ ਕਿਸੇ ਨੇ।
ਹੱਦ ਹੋਈ ਆ ਭਾਬੀ ਦੀ ਵੀ, ਹੈਂ, ਨਾ ਕੁਛ ਕਿਹਾ ਨਾ ਕਿਉਂ। ਪਹਿਲਾਂ ਮੰਮੀ ਦੁਆਲੇ ਹੋ ਗਈ, ਹੁਣ ਆਣ ਕੇ ਤੇ ਮੇਰੇ ਦੁਆਲੇ ਹੋ ਗਈ ਆ। ਤੇ ਵੀਰ ਦੇ ਲਾਗੇ ਜਾ ਕੇ ਨਾ ਤੇ ਕਿੱਦਾਂ ਮਿੱਠੀਆਂ ਪਿਆਰੀਆਂ ਗੱਲਾਂ ਕਰਨੀਆਂ ਕਿ ਨਾ ਮੈਂ ਤੇ ਕੁਛ ਕਹਿੰਦੀ ਨਹੀਂ ਹੈਗੀ, ਜੋ ਕੁਛ ਕਹਿੰਦੀਆਂ ਇਹੀ ਕਹਿੰਦੀਆਂ ਵਾ। ਨਾ ਜੇ ਗੰਢੇ ਦੋ ਬਹਿ ਕੇ ਤੇ ਕੱਟਣ ਹੀ ਲੱਗ ਗਈ ਆ, ਤੇ ਕਿਹੜਾ ਨੇਰੀ ਆ ਗਈ ਆ। ਕਿਤੇ ਬਹਿਣ ਨਹੀਂ ਦੇਣਾ ਇਹਨੇ ਚੱਜ ਸਵਾਦ ਦੇ ਨਾਲ ਤੇ ਨਾ ਕੁਛ ਹੋਰ।
ਲਿਆਈਏ ਦਾਤਰੀ।
ਕੀ ਐ ਨੂੰ ਮੂੰਹ ਚੁੱਕਿਆ ਵਾ? ਜਾਣਾ ਕਿ ਨਹੀਂ ਜਾਣਾ?
ਉਹ ਚੱਲ ਜਾਂਦੇ ਆ, ਮੈਂ ਆਖਣਾ ਕਿ ਆਹ ਵੱਢ ਲਈਏ, ਆਏ ਗਏ ਮੂੰਹ ਤੇ ਵੱਜਣ ਡੈ ਪਈਆਂ ਹੁਣ।
ਵੱਜਦੀਆਂ ਰਹਿਣ ਮੂੰਹ ਤੇ, ਕਿਹਦੇ ਨੇ ਏਡੇ ਏਡੇ ਲੰਮੇ ਸਾਰਿਆਂ ਦੇ ਮੂੰਹ, ਨਿੱਕੇ ਜਿਹੇ ਮੂੰਹ ਤੁਹਾਡੇ ਵਰਗੇ ਹੀ ਆ।
ਚੱਲ ਕੋਈ ਨਹੀਂ, ਚੱਲ ਜਾਂਦੇ, ਤਵੀ ਕਿਹੜੀ ਗੱਲੋਂ ਐਡੀ।
ਚਲੋ ਗਾਂਹ ਚੱਲੀਏ, ਜਾਣਾ ਵਾ ਤੇ।
ਚੱਲ ਮੈਂ ਮੰਮੀ
ਪਹਿਲਾਂ ਵਾਂਡੇ ਨੂੰ ਹਾਂ ਨਹੀਂ ਕਰਨੀ, ਹੁਣ ਜੇ ਮੈਂ ਆਖਿਆ ਹਰਚੋਲੀ ਲੈ ਜਾਓ ਤੇ ਉਹਨੂੰ ਹਾਂ ਨਹੀਂ ਕਰਨ ਦੇ।
ਉਹ ਚੰਗਾ ਬਾਬਾ, ਮੈਂ ਦੱਸਾਂ ਮੰਮੀ ਨੂੰ, ਚੱਲੀਏ, ਉਹ ਲੱਗਾ ਮੋਟਰਸਾਈਕਲ ਬਾਹਰ ਹੀ।
ਮੰਮੀ ਨੂੰ ਕੀ ਦੱਸਣ ਦੀ ਲੋੜ, ਮੰਮੀ ਨੂੰ ਪਤਾ ਹੀ ਆ।
ਲੈ ਫੇਰ ਮੰਮੀ ਨੇ ਕਹਿਣਾ ਚੁੱਪ ਚਪੀਤਾ ਨਿਕਲ ਜਾਂਦਾ, ਜਦੋਂ ਜੀ ਕਰਦਾ ਦੱਸ ਦੇਣਾ, ਮੁੜ ਕੇ ਲੜਾਈ ਪਾਉਣੀ। ਮੈਂ ਇੱਕ ਮਿੰਟ ਦੱਸ ਕੇ ਤੇ ਆ ਗਿਆ।
ਚਲੋ ਮੈਂ ਵੀ ਚੱਪਲ ਪਾ ਲਾਂ ਦੂਜੀ, ਚਲੋ ਆਓ।
ਤੂੰ ਆਹ ਚੱਪਲ ਚੰਗੀ ਭਲੀ ਨੂੰ ਕੀ ਹੋਇਆ?
ਹਾਂ ਜਾਓ ਫਿਰ ਦੱਸ ਕੇ।
ਆ ਮੈਂ ਦੱਸ ਨਾ ਕੱਲਾ ਹੀ।
ਹੱਦ ਹੀ ਹੋ ਗਿਆ ਵਾ, ਪਤਾ ਨਹੀਂ ਕਿੱਦਾਂ ਦਾ ਬੰਦਾ ਵਾ, ਸਾਰੀਆਂ ਗੱਲਾਂ ਨਾ ਮੰਮੀ ਨੂੰ ਪੁੱਛ-ਪੁੱਛ ਕੇ ਕਰਦਾ ਵਾ।
ਮੰਮੀ,
ਅਸੀਂ ਬਣਾ ਤੇ ਖਾ ਲਾ।
ਮੰਮੀ।
ਹਾਂ।
ਮੈਂ ਮਾੜਾ ਜਿਹਾ ਅੱਡੇ ਨੂੰ ਚੱਲਿਆ ਜੀ।
ਕਿਉਂ, ਹੁਣ ਅੱਡੇ ਤੇ ਇਹ ਵੇਲੇ ਕੀ ਕੰਮ ਆ?
ਉਹ ਮੈਨੂੰ ਤਾਂ ਕੋਈ ਕੰਮ ਨਹੀਂ।
ਹਾਂ।
ਉਹ ਨੂੰਹ ਤੁਹਾਡੀ ਨੇ ਜਾਨ ਖਾ ਲਈ ਆ ਕਦੋਂ ਦੀ, ਮੈਨੂੰ ਗੋਲ ਗੱਪੇ ਖਵਾਲ ਕੇ ਲਿਆ। ਉਹਨੂੰ ਗੋਲ ਗੱਪੇ ਖਵਾਲਣ ਚੱਲਿਆ ਜੀ ਹੁਣ।
ਉਹਨੂੰ ਗੋਲ ਗੱਪੇ ਲੱਗੇ ਆ? ਅਸਾਂ ਸੇਵੀਆਂ ਬਣਾਈਆਂ, ਸਬਜ਼ੀ ਬਣੀ, ਰੋਟੀ ਖਾਵੇ ਹਾਂ।
ਉਹ ਮੰਮੀ, ਮੈਂ ਤੇ ਕਾਲਾ ਤੋਂ ਡਰਦਾ ਮਾਰਾ ਚੱਲਿਆ ਈ ਓ। ਮੈਨੂੰ ਤਾਂ ਪਤਾ ਕਿ ਘਰ ਸਭ ਕੁਝ ਬਣਿਆ ਹੀ ਹੁੰਦਾ ਵਾ, ਰੋਟੀ ਪਾਣੀ ਨਾਲ ਢਿੱਡ ਭਰਨਾ ਵਾ, ਪਰ ਮਰਜ਼ੀ ਹੈ ਨਾ ਉਹਦੀ। ਪਹਿਲਾਂ ਸਵੇਰ ਦਾ ਆਖੀ ਜਾਂਦੀ ਕਿ ਮੈਨੂੰ ਪੇਕੇ ਖੜ, ਪੇਕੇ ਖੜ, ਉੱਥੋਂ ਜਵਾਬ ਦਿੱਤਾ, ਆਂਦੀ ਗੋਲ ਗੱਪੇ ਖਵਾਣ ਖੜ ਹੁਣ।
ਅੱਛਾ, ਹੁਣ ਤੂੰ ਗੋਲ ਗੱਪੇ ਖਵਾ ਆ, ਤੈਨੂੰ ਭੈਣ ਨਹੀਂ ਦੇਖਦੀ? ਇਹ ਨਿਆਣੀ, ਇਹਦਾ ਨਹੀਂ ਜੀ ਕਰਦਾ ਵੀ ਮੈਂ ਵੀ ਕੋਈ ਚੀਜ਼ ਖਾਵਾਂ?
ਤੇ ਮੰਮੀ, ਤਾਂ ਹੀ ਮੈਂ ਪੁੱਛਣ ਆਇਆ ਵਾਂ ਕਿ ਤੁਹਾਡੇ ਵਾਸਤੇ ਘਰੇ ਲੈ ਆਵਾਂ।
ਆਹੋ, ਸਾਡੇ ਵਾਸਤੇ ਘਰੇ ਲੈ ਆ, ਕੀ ਪਤਾ ਉਹਨੇ ਲਿਆਉਣ ਦੇਣੇ ਵੀ ਆ ਕਿ ਨਹੀਂ। ਇਹ ਨਹੀਂ ਤੂੰ ਕਿਹਾ ਵੀ ਚੱਲ ਮੈਂ ਆਪਣੀ ਭੈਣ ਨੂੰ ਵੀ ਨਾਲ ਲੈ ਆਉਣਾ। ਇਹਨੂੰ ਕਿੰਨੇ ਖੜਨਾ?
ਉਹ ਮੰਮੀ, ਖੜਨਾ ਤੇ ਮੈਂ ਹੀ ਆ। ਕੋਈ ਨਹੀਂ, ਮੈਨੂੰ ਦੱਸ ਦੋ, ਰਾਜ ਨੇ ਚਾਟ ਖਾਣੇ ਕਿ ਗੋਲ ਗੱਪੇ ਖਾਣੇ ਈ ਓ?
ਆਹੋ।
ਵੀਰ, ਜੋ ਮਰਜ਼ੀ ਲੈ ਆਇਓ।
ਚੱਲ ਠੀਕ ਆ, ਤੁਸੀਂ ਦੱਸੋ।
ਉਹਨੇ ਵਿਚਾਰੀ ਨੇ ਕੀ, ਮੈਂ ਨਹੀਂ ਕੁਛ ਵੀ ਖਾਣਾ।
ਮੈਨੂੰ ਪਤਾ ਉਹ ਚਾਟ ਦੀ ਜ਼ਿਆਦਾ ਸ਼ੌਕੀਨ, ਮੈਂ ਚਾਟ ਲਿਆਉਂਗਾ ਇਹਦੇ ਵਾਸਤੇ।
ਮੈਂ ਤਾਂ ਘਰ ਦੀ ਦਾਲ ਸਬਜ਼ੀ ਨਾਲ ਰੋਟੀ ਖਾਣੀ, ਮੈਨੂੰ ਗੋਲ ਗੱਪੇ ਲੱਗੇ ਨਹੀਂਗੇ ਮੈਂ ਗੋਲ ਗੱਪੇ ਖਾਣੇ, ਜਾ ਖਵਾ ਉਹਨੂੰ ਸਵਾਣੀ ਨੂੰ।
ਉਹ ਚੰਗਾ ਬਾਬਾ, ਹੁਣ ਤੁਸੀਂ ਲੜੀ ਜਾਓ, ਅੱਗੇ ਉਹ ਲੜਨੀ, ਹੁਣ ਤੁਸੀਂ ਡਹਿ ਪਓ। ਕੋਈ ਸਬਜ਼ੀ ਸੁਬਜ਼ੀ ਮੰਗਵਾਉਣੀ ਦੱਸ ਦੋ, ਲਈ ਆਵਾਂ ਨਾਲ ਹੀ।
ਨਹੀਂ, ਸਾਡੀ ਸਬਜ਼ੀ ਬਣੀ ਆ, ਅਸੀਂ ਉਹੀ ਖਾ ਲੈਣੀ ਆ। ਸਾਨੂੰ ਏਡੇ ਚਸਕੇ ਨਹੀਂ ਭੁੱਕਦੇ, ਮਹਿੰਗਾਈ ਪਤਾ ਕਿੰਨੀ ਆ।
ਚੰਗਾ ਬਾਬਾ, ਲੜੋ ਨਾ, ਮੈਂ ਲੈ ਆਉਂਗਾ, ਹਰੇ ਮਟਰ ਲੈ ਆਵਾਂ।
ਲੈ ਆਈ ਆਪਣੀ ਮਰਜ਼ੀ ਨਾਲ ਜੋ ਲਿਆਉਣਾ।
ਚੰਗਾ।
ਆ ਵੇਖ ਲੈ, ਗੋਂਗਲੂਆਂ ਤੇ ਮਿੱਟੀ ਝਾੜਨ ਆਇਆ ਏ। ਅਸੀਂ ਕਹਿੰਦੇ ਆ ਵੀ ਇਹਨੇ ਸਾਡੇ ਆਖੇ ਲੱਗਣਾ, ਇਹਨੂੰ ਕੀ ਦੱਸਣਾ, ਇਹਨੂੰ ਤੋਂ ਪਹਿਲਾਂ ਹੀ ਪੱਤੀਆਂ ਪੜਾ ਛੱਡਦੀ।
ਮੰਮੀ, ਮੇਰੀ ਭਾਬੀ ਨੇ ਪਤਾ ਅੰਦਰ ਕਿੰਨੀ ਬੇਇੱਜ਼ਤੀ ਕੀਤੀ ਹੈ।
ਅਸੀਂ ਤਾਂ ਹੈ ਹੀ ਧੀਏ ਬੇਇੱਜ਼ਤੀ ਕਰਾਉਣੀ ਆ, ਤੇਰੀਆਂ ਹੜਦੀ ਦੁਆਲੇ ਤੇ ਮੇਰੇ ਹੋ ਜਾਂਦੀ ਆ। ਮੈਂ ਤਾਂ ਆਪ ਬੜੀ ਤੰਗ ਹਾਂ।
ਮੈਂ ਅੰਦਰ ਗੰਢੇ ਚੀਰਨ ਡਈ ਤੇ ਮੈਨੂੰ ਕਹਿੰਦੀ ਉੱਠ ਕੇ ਤੇ ਬਾਹਰ ਚੱਲ, ਇੱਥੇ ਤੇਰਾ ਦਿਮਾਗ ਮੋਟਾ ਹੈ, ਅੰਦਰ ਗੰਢੇ ਬਹਿ ਕੇ ਚੀਰਨ ਡਈ। ਤਾਂ ਫਿਰ ਕੀ ਹੋ ਗਿਆ ਜੇ ਮੈਂ ਅੰਦਰ ਗੰਢੇ ਚੀਰਨ ਡਈ ਸੀ ਤੇ?
ਦੱਸ, ਤੇ ਤੂੰ ਕਹਿ ਦੇਣਾ ਸੀ, ਕਹਿ ਦੇਣਾ ਸੀ, ਘਰ ਤੇ ਮੇਰੀ ਮਾਂ ਦਾ ਹੀ ਆ, ਤੇਰਾ ਘਰ ਵਾ, ਤੂੰ ਬਣਾਇਆ ਇਹ?
ਬੜੀਆਂ ਗੱਲਾਂ ਸੁਣਾਉਂਦੀ ਆ।
ਸੁਣਾਉਂਦੀ, ਜਵਾਬ ਦੇ ਦਿਆ ਕਰ, ਡਰਿਆ ਨਾ ਕਰ। ਸਾਨੂੰ ਡਰ ਪਿਆ, ਜੇ ਕਹੂਗਾ ਕੋਈ ਤਾਂ ਅਸੀਂ ਵੀ ਦੱਸ ਦਾਂਗੇ ਇਹ ਸਾਡੀ ਕਿੰਨੀ ਬੇਇੱਜ਼ਤੀ ਕਰਦੀ ਹੈ, ਅਸੀਂ ਕਿੰਨੀ ਕੁ ਕਰਾਈ ਜਾਈਏ।
ਮੈਂ ਤਾਂ ਮੰਮੀ ਲਿਹਾਜ਼ ਕਰਦੀ ਕਿ ਮੇਰੀ ਵੱਡੀ ਭਰਜਾਈ ਆ, ਇੱਕੋ ਇੱਕ ਤੇ ਮੇਰੀ ਭਰਜਾਈ ਆ, ਜੇ ਮੈਂ ਇਹਨਾਂ ਵੀ ਨਾ ਬਣਾਉਂਗੀ ਤੇ ਫਿਰ ਮੈਂ ਕੀ ਕਰੂੰਗੀ? ਪਰ ਮੇਰੀ ਭਰਜਾਈ ਨੂੰ ਕੋਈ ਹੈ ਨੀ ਗਾ ਸੰਗ ਸ਼ਰਮ।
ਜੇ ਉਹਨੂੰ ਨਹੀਂ ਫਿਰ ਤੂੰ ਵੀ ਨਾ ਕਰਿਆ ਕਰ, ਇਹਨੂੰ ਕਿੱਦਾਂ ਪਤਾ ਲੱਗਣਾ?
ਅਸੀਂ ਇੰਨਾ ਕਰਦੇ ਆ ਪਰ ਭਾਬੀ ਕੋਈ ਕਦਰ ਨਹੀਂ ਪਾਉਂਦੀ, ਇਹ ਤੇ ਝਾੜ ਝਾੜ ਹੀ ਮਾਰਦੀ ਰਹਿੰਦੀ ਸਾਨੂੰ।
ਚੱਲ ਕੋਈ ਨਹੀਂ, ਆ ਤੇਰੇ ਭਰਾ ਦੇ ਮੂੰਹ ਨੂੰ ਹੀ ਆ, ਨਹੀਂ ਤੇ ਇਹਨੂੰ ਤੇ ਮੈਂ ਇਹੋ ਗੱਲ ਪੁੱਛ ਪੇਕੇ ਵਾਲਾ ਜਿੱਦਾਂ ਦੀ ਹੈਗੀ ਹੈ। ਕੋਈ ਨੀ, ਇਹਦੀਆਂ ਭਰਜਾਈਆਂ ਵੀ ਇਹਦੇ ਨਾਲ ਕਰਨਗੇ, ਇਹਨੂੰ ਪਤਾ ਲੱਗੂਗਾ, ਫੇਰ ਇਹਨੂੰ ਚੇਤਾ ਆਉਣਾ ਸਾਡਾ ਵੀ ਚੰਗੇ ਆ ਕਿ ਅਸੀਂ ਮਾੜੇ ਆ।